ਆ ਗਈ ਮਾਂ? ਲੈ, ਆ ਗਈ ਮਾਂ?
ਆ ਗਈ।
ਥੱਕ ਗਈ ਹੋਏਗੀ ਹਨਾ?
ਹੰਬ ਗਈ ਮੈਂ ਤਾਂ।
ਅੱਛਾ, ਚੱਲ ਤੂੰ ਐਂ ਕਰ, ਅੰਦਰ ਹੀ ਆ ਜਾ ਫਿਰ, ਕਮਰੇ 'ਚ ਹੀ ਬਹਿ ਜਾ।
ਨਹੀਂ, ਇੱਥੇ ਹਵਾ 'ਚ ਬੈਠਦੀ ਆ।
ਕਿਉਂ ਹਵਾ 'ਚ ਤੂੰ ਬੈਠਦੀ ਐ? ਐਡੀ ਦੂਰੋਂ ਤੁਰ ਕੇ ਆਈ ਐ, ਹੁਣ ਇੱਥੇ ਗਰਮੀ ਹੋਊਗੀ, ਅੰਦਰ ਚੱਲ।
ਉਹ ਕੁਛ ਨਹੀਂ ਹੁੰਦਾ ਪੁੱਤ, ਬੈਠਣ ਦੇ ਉੱਥੇ।
ਬੇਬੇ, ਸੁਣ ਵੀ ਲਿਆ ਕਰ, ਇੱਥੇ ਤੂੰ ਬੈਠ ਕੇ ਦੱਸ ਕੀ ਕਰਨਾ ਹੈਗਾ? ਨਾਲੇ ਐਵੇਂ ਉਹੀ ਗੱਲ, ਅੱਜ ਕੱਲ੍ਹ ਤਾਂ 100-100 ਰੁਪਏ ਪਿੱਛੇ ਫਿਰਦੇ ਨੇ ਭੌਂਕਦੇ, ਤੇਰੇ ਕੋਲ ਤਾਂ ਫਿਰ ਵੀ ਹਨਾ। ਆ ਜਾ, ਅੰਦਰ ਚੱਲੀਏ, ਆ ਜਾ।
ਓਹੋ।
ਹੋਰ ਇੱਥੇ ਦੱਸ ਕੀ ਵਰਤ ਕਰੇਂਗੀ ਬੈਠ ਕੇ ਤੂੰ?
ਬਸ ਇੱਥੇ ਮੈਨੂੰ ਮੰਜੇ ਤੇ ਬਹਿ ਜਾਣ ਦੇ ਹਵਾ 'ਚ।
ਮੰਜੇ ਤੇ ਕੀ ਕਰੇਂਗੀ? ਇੱਥੇ ਮੱਖੀਆਂ ਨੇ, ਨੀ ਤੈਨੂੰ ਬੈਠਣ ਦੇਣਾ, ਅੰਦਰ ਕਮਰੇ 'ਚ ਬੈਠ।
ਚੱਲ ਆ ਜਾ ਚੰਗਾ।
ਹੋਰ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਤੂੰ ਕੀ ਖਾਏ ਪੀਏਂਗੀ ਹੁਣ?
ਕੁਛ ਨਹੀਂ, ਮੈਂ ਤਾਂ ਬਸ ਪਾਣੀ ਦੀ ਘੁੱਟ ਪੀਣੀ।
ਬੇਬੇ, ਆ ਗਏ ਤੁਸੀਂ?
ਆ ਗਈ ਪੁੱਤ।
ਅੱਛਾ, ਚਲ ਵਧੀਆ ਹੋ ਗਿਆ, ਟਾਈਮ ਨਾਲ ਹੀ ਆ ਗਏ। ਸੱਚੀ ਦੱਸਾਂ, ਮੈਨੂੰ ਤਾਂ ਇੰਨੀ ਟੈਨਸ਼ਨ ਪੈ ਗਈ ਸੀਗੀ ਨਾ ਬੇਬੇ ਤੁਹਾਡੀ, ਮੈਂ ਕਿਹਾ ਪਤਾ ਨਹੀਂ ਕਿਹੜੇ ਵੇਲੇ ਹੋ ਗਏ ਗਏ ਨੂੰ। ਕੋਈ ਤਕਲੀਫ ਤਾਂ ਨਹੀਂ ਹੋਈ ਤੁਹਾਨੂੰ ਰਾਹ 'ਚ?
ਓਹੋ ਨਹੀਂ, ਉਹ ਤਾਂ ਬਸ ਉੱਥੇ ਮੈਂ ਥੱਕ ਗਈ ਪਹਿਲਾਂ, ਫਿਰ ਮੈਂ ਬਿੰਦ ਕੁ ਦਮ ਲੈਣ ਲੱਗ ਗਈ ਬਹਿ ਕੇ, ਹੌਲੀ ਹੌਲੀ ਆਇਆ।
ਤੇ ਤੁਸੀਂ ਆਟੋ ਲੈ ਲੈਣਾ ਸੀ ਆਉਂਦੇ ਹੋਏ।
ਉਹ ਫਿਰ ਉੱਥੇ ਕੋਈ ਹੈ ਨਹੀਂ ਸੀਗਾ, ਮੈਂ ਕਿਹਾ ਚੱਲ।
ਬੇਬੇ, ਇੱਕ ਮਿੰਟ, ਇੱਕ ਮਿੰਟ।
ਚੱਲ ਮੇਰੀ ਗੱਲ ਸੁਣੋ। ਓਹੋ।
ਬੇਬੇ ਦੀ ਟੈਨਸ਼ਨ ਕਰਨ ਨੂੰ ਮੈਂ ਹੈਗੀ ਆ, ਮੈਂ ਆ ਤਾਂ ਗਈ ਸੀ, ਤੂੰ ਬਾਰੇ ਕੀ ਕਰਨ ਆਈ ਆ?
ਓਹੋ ਪਾਲੀ, ਐ ਨਾ ਕਰਿਆ ਕਰ। ਦੇਖ, ਘਰ ਦੇ ਵਿੱਚ ਆਪਾਂ ਦੋਨੋਂ ਨੂੰਹਾਂ, ਹੁਣ ਆਪਾਂ ਨਹੀਂ ਧਿਆਨ ਰੱਖਾਂਗੇ ਤਾਂ ਹੋਰ ਕੌਣ ਰੱਖੂਗਾ ਮਾਂ ਦਾ?
ਤੇ ਫਿਰ ਮੈਂ ਰੱਖ ਤਾਂ ਰਹੀ ਆ।
ਚੱਲ ਤੂੰ ਐ ਕਰ, ਜਾ ਪਾਣੀ ਲੈ ਕੇ ਆ ਬੇਬੇ ਵਾਸਤੇ। ਬੇਬੇ, ਇੱਥੇ ਬਹਿ ਜਾ ਬਾਹਰ।
ਬੇਬੇ ਵਾਸਤੇ? ਬੇਬੇ ਵਾਸਤੇ ਪਾਣੀ ਤੂੰ ਲਿਆ, ਬੇਬੇ ਅੰਦਰ ਮੇਰੇ ਕਮਰੇ 'ਚ ਬੈਠੂਗੀ, ਬਾਹਰੇ ਮੱਖੀਆਂ ਨੇ ਨਹੀਂ ਟਿਕਣ ਦੇਣਾ।
ਨਹੀਂ, ਕਮਰੇ 'ਚ ਨਹੀਂ ਬਿਠਾਉਣਾ, ਤੂੰ ਕਿਉਂ ਨਹੀਂ ਗੱਲ। ਬੇਬੇ, ਤੁਸੀਂ ਬੈਗ ਮੈਨੂੰ ਫੜਾ ਦਿਓ, ਜਾਓ ਤੁਸੀਂ ਉੱਥੇ ਜਾ ਕੇ ਬੈਠੋ ਆਰਾਮ ਨਾਲ।
ਓਹੋ ਕੋਈ ਨਹੀਂ ਪੁੱਤ, ਬੈਗ ਨੂੰ ਕੀ ਹੈ ਮੈਂ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਮੈਨੂੰ ਫੜਾਓ।
ਨਾ ਤੂੰ ਬੈਗ ਦਾ ਕੀ ਕਰਨਾ ਹੈਗਾ?
ਮੈਂ ਕੋਈ ਨਹੀਂ, ਆਪਾਂ ਬੈਗ ਅੰਦਰ ਜਾ ਕੇ ਰੱਖ ਦਿੰਨੇ ਆ, ਤੁਸੀਂ ਉੱਥੇ ਬੈਠੋ ਬੇਬੇ, ਜਾਓ।
ਬੇਬੇ ਬੈਠ ਜਾ, ਕੋਈ ਗੱਲ ਨਹੀਂ, ਮੈਂ ਚਾਹ ਪਾਣੀ ਲੈ ਕੇ ਆਈ।
ਉਰੇ ਫੜਾ ਤੂੰ।
ਬੇਬੇ ਕੋਈ ਗੱਲ ਨਹੀਂ।
ਨਹੀਂ, ਬੈਗ ਤਾਂ ਲੈ ਕੇ ਆਉਂਦੇ, ਤੁਸੀਂ ਬੈਠੋ ਤਾਂ ਸਹੀ ਉੱਥੇ ਜਾ ਕੇ।
ਨਾ ਮੇਰੀ ਗੱਲ ਸੁਣ, ਤੂੰ ਬੈਗ ਕਿਹੜੇ ਮੂੰਹ ਨਾਲ ਫੜਿਆ? ਬੈਗ ਫੜਨ ਦਾ ਸਿਰਫ ਮੇਰਾ ਹੀ ਹੱਕ ਹੈ, ਕਿਉਂਕਿ ਇਸ ਘਰ ਦੀ ਵੱਡੀ ਨੂੰਹ ਸਿਰਫ ਮੈਂ ਆ, ਤੂੰ ਨਹੀਂ ਆ। ਤੂੰ ਤਾਂ ਕੱਲ ਆਈ ਐ।
ਘਰ ਦੀ ਵੱਡੀ ਨੂੰਹ ਬੇਸ਼ੱਕ ਤੂੰ ਆ, ਪਰ ਬੇਬੇ ਨੂੰ ਸੰਭਾਲਦੀ ਸਿਰਫ ਮੈਂ ਆ।
ਸੰਭਾਲਣ ਵਾਲੀ ਕਿੱਡੀ ਕੀ ਗੱਲ ਹੈ? ਬੜਾ ਤੂੰ ਸਵੇਰੇ ਸ਼ਾਮ ਉਹਨੂੰ ਤਾਜ਼ਾ ਖਾਣਾ ਬਣਾ ਕੇ ਦਿੰਨੀ ਹੈ, ਠੀਕ ਹੈ, ਟਾਈਮ ਸਿਰ ਚਾਹ ਪਾਣੀ ਪੁੱਛਦੀ ਹੈ। ਨਾ ਬੁੜੀ ਦੀ ਕਦੇ ਜਾਤ ਪੁੱਛੀ ਹੈ? 9 ਵਜੇ ਤਾਂ ਤੂੰ ਆਪ ਉੱਠਦੀ ਹੈ।
ਬਾਹਲੀ ਬਕਵਾਸ ਨਾ ਕਰ ਪਾਲੀ, ਕਿਤੇ ਉਹ ਗੱਲ ਨਾ ਹੋ ਜੇ ਵੀ ਪੈਨਸ਼ਨ ਹਜੇ ਹੱਥ 'ਚ ਆਈ ਨਹੀਂ ਤਾਂ ਕਲੇਸ਼ ਪਹਿਲਾਂ ਹੋ ਜੇ।
ਕਲੇਸ਼ ਪਾਉਣ ਨੂੰ ਤੈਨੂੰ ਕਿਹਾ ਕਿਹਨੇ ਸੀ? ਜਦੋਂ ਮੈਂ ਬੇਬੇ ਦੀ ਪੈਨਸ਼ਨ ਫੜ ਲਈ ਸੀ, ਤੂੰ ਅੰਦਰੋਂ ਉੱਠ ਕੇ ਕਰਨ ਕੀ ਆਈ ਹੈ ਇੱਥੇ?
ਅੱਛਾ, ਤਾਂ ਬੇਬੇ ਇਕੱਲੀ ਤੇਰੀ ਨਹੀਂ ਹੈਗੀ, ਬੇਬੇ ਮੇਰੀ ਵੀ ਕੁਛ ਲੱਗਦੀ ਆ। ਇਹ ਗੱਲ ਨਾ ਤੂੰ ਭੁੱਲ, ਹਰ ਘਰ 'ਚ ਜਿਹੜਾ ਵੀ ਪੈਸਾ ਆਉਂਦਾ ਨਾ, ਉਹ ਸਾਂਝਾ ਵਰਤਿਆ ਜਾਂਦਾ ਹੈ।
ਕੀ ਸਾਂਝੇ ਵਰਤਿਆ ਜਾਊਗਾ? ਪੈਸੇ ਕਦੇ ਕਿਸੇ ਦੇ ਸਾਂਝੇ ਨਹੀਂ ਹੁੰਦੇ, ਠੀਕ ਹੈ? ਜਿਹਦੇ ਹੱਥ 'ਚ ਆ ਗਏ ਪੈਸੇ ਉਸੇ ਦੇ ਹੁੰਦੇ ਆ, ਤੇ ਪੈਸੇ ਪਹਿਲਾਂ ਮੇਰੇ ਹੱਥ 'ਚ ਆਏ ਨੇ। ਨਾਲੇ ਰਹੀ ਗੱਲ ਆ ਹਿੱਸੇ ਹੁੱਸਿਆਂ ਦੀ, ਨਾ ਤੇਰੇ ਘਰ ਵਾਲੇ ਨੇ ਹਜੇ ਤੱਕ ਕਮਾਇਆ ਹੀ ਕੀ ਹੈ ਜਿਹੜਾ ਤੁਹਾਨੂੰ ਮਿਲੇ? ਠੀਕ ਹੈ, ਵਿਹਲਾ ਬੈਠ ਕੇ ਹਰਾਮ ਦੀਆਂ ਰੋਟੀਆਂ ਖਾਧੀਆਂ ਨੇ, ਠੀਕ ਹੈ? ਤਾਂ ਸੋ ਤੂੰ ਸਿਰਫ ਓਨਾ ਕੁ ਪੈਸੇ ਦੀ ਹੱਕਦਾਰ ਹੈ ਜਿੰਨਾ ਕੁ ਤੈਨੂੰ ਮੰਗਿਆ ਮਿਲ ਜੇ। ਪੈਨਸਲ ਤੇ ਸਿਰਫ
ਜ਼ੁਬਾਨ ਸੰਭਾਲ ਕੇ ਗੱਲ ਕਰ ਆਪਣੀ ਪਾਲੀ। ਸ਼ਾਇਦ ਤੂੰ ਭੁੱਲਦੀ ਜਾ ਰਹੀ ਆ ਕਿ ਇਸ ਘਰ ਦੇ ਵਿੱਚ ਨਾ ਸਾਡਾ ਵੀ ਓਨਾ ਹੀ ਹੱਕ ਹੈ ਜਿੰਨਾ ਕੁ ਤੁਹਾਡਾ ਆ। ਔਰ ਅੱਜ ਇਹਨੂੰ ਤੂੰ ਹਰਾਮ ਦੀ ਕਮਾਈ ਕਹਿ ਰਹੀ ਆ?
ਮੇਰੀ
ਏਸੀ ਕਮਾਈ ਤੇ ਤੂੰ ਵੀ ਰਾਜ ਕਰਦੀ ਆ।
ਰਾਜ ਕਰੂੰਗੀ, ਠੀਕ ਹੈ? ਕਿਉਂ ਰਾਜ ਨਾ ਕਰੂੰਗੀ ਮੈਂ? ਮੇਰਾ ਬੰਦਾ ਦਿਨ ਰਾਤ ਕਮਾਉਂਦਾ ਹੈ, ਉਹ ਸੜਕਾਂ ਤੇ ਫਿਰਦਾ ਹੈ। ਤੇਰਾ ਬੰਦਾ ਕੀ ਕਰਦਾ ਹੈ?
ਜਿਹੜੇ ਟਰੱਕਾਂ ਦੇ ਵਿੱਚ ਤੇਰਾ ਬੰਦਾ ਫਿਰਦਾ ਹੈ ਨਾ, ਉਹਨਾਂ ਟਰੱਕਾਂ ਦੇ ਵਿੱਚ ਸਾਡਾ ਵੀ ਹਿੱਸਾ ਹੈ। ਨੋਟ ਲਾਏ ਨੇ ਅਸੀਂ, ਕਿਤੇ ਫ੍ਰੀ 'ਚ ਨਹੀਂ ਲੈ ਕੇ ਉਹ ਫਿਰਦਾ।
ਮੈਨੂੰ ਪਤਾ ਹੈ ਤੇਰਾ ਨੋਟ ਲਾਉਣ ਵਾਲੇ ਦਾ, ਨਾਲੇ ਤੇਰੇ ਬੰਦਿਆਂ ਦਾ। ਨਾ ਤੇਰੇ ਪੇਕਿਆਂ ਨੇ ਦਿੱਤਾ ਹੀ ਕੀ ਸੀਗਾ ਜਿਹੜੇ ਤੂੰ ਨੋਟ ਲਾਏਂਗੀ?
ਗੱਲ ਸਿਰਫ ਕੱਲੀ ਪੈਨਸ਼ਨ ਦੀ ਹੋਈ ਆ, ਪੇਕਿਆਂ ਤੱਕ ਨਾ ਜਾ। ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਆ, ਬੈਗ ਬੇਸ਼ੱਕ ਤੇਰੇ ਹੱਥ 'ਚ ਆ, ਪੈਸੇ ਅੱਧੋ ਅੱਧ ਹੋਣਗੇ। ਨਹੀਂ ਤਾਂ ਮੈਨੂੰ
ਮੇਰੀ ਗੱਲ ਸੁਣ ਲੈ, ਇਹਦਾ ਫੈਸਲਾ ਹੁਣ, ਠੀਕ ਹੈ, ਸਿਰਫ ਸਮਾਂ ਹੀ ਕਰੂ ਜਾਂ ਬੇਬੇ ਕਰੂ ਵੀ ਪੈਸੇ ਕਿਹਨੂੰ ਮਿਲਣਗੇ। ਲੈ ਫਟਾਫਟ ਰੱਖ ਦੋ। ਚੱਲ ਬੈਗ ਆਪਦੀ ਜਮੀ ਸਹੀ ਜਗ੍ਹਾ ਤੇ ਆ ਗਿਆ। ਇਹਨਾਂ ਨੇ ਤਾਂ ਇੱਥੇ ਹੀ ਆਉਣਾ ਸੀ। ਦੇਖ ਕਿਵੇਂ ਭੱਜੀ ਆਈ ਸੀ ਬੁੜੀ ਦੇ ਪੈਸਿਆਂ ਨੂੰ ਦੇਖ ਕੇ। ਮੈਨੂੰ ਕਹਿੰਦੀ ਮੈਂ ਤਾਂ ਦੀਦੀ ਰੈਸਟ ਕਰਦੀ ਆ। ਉਹਦੀ ਆ ਗਈ ਮਿੰਟ 'ਚ, ਜਿਵੇਂ ਪੈਸਿਆਂ ਦਾ ਮੁਸਕੀ ਆ ਗਿਆ ਹੁੰਦਾ। ਵੀ ਕਮਲੀਏ, ਬੁੜੀ ਦੀ ਪੈਨਸ਼ਨ ਅੱਜ ਤੱਕ ਮੈਂ ਹੀ ਸਾਂਭਦੀ ਆਈ ਹਾਂ, ਇਹ ਕਿਵੇਂ ਹੋ ਸਕਦਾ ਵੀ ਤੂੰ ਫੜ ਲੇਂਗੀ? ਚੱਲ ਹਾਂ ਤਾਂ ਵਧੀਆ ਹੋਇਆ। ਹੁਣ ਜਿਹੜੇ ਮੈਨੂੰ ਉਹ ਪੈਸੇ ਦੇ ਕੇ ਗਿਆ ਸੀ ਉਹ ਤਾਂ ਮੈਂ ਆਪਦੇ ਫੋਨ 'ਚ ਹੀ ਰੱਖੂੰਗੀ। ਜਿਹੜੇ ਆਹ ਪੈਸੇ ਐ ਇਹਨੂੰ ਦੇਖਦੀ ਹਾਂ ਕਿੱਥੇ ਲਾਉਣੇ ਆ। ਤੇ ਰਹੀ ਗੱਲ ਇਹਨੂੰ ਦੇਖਣ ਦੀ, ਇਹਨੂੰ ਤਾਂ ਮੈਂ ਰਾਤ ਨੂੰ ਦੇਖੂੰਗੀ ਵੀ ਕਿੰਨੇ ਪੈਸੇ ਐ। ਹਾਂ ਲੈ ਹੁਣ ਪਾਣੀ ਨੂੰ ਆਵਾਜ਼ਾਂ ਮਾਰੀ ਜਾਂਦੀ ਹੈ ਵੀ ਭੋਲਿਆ ਪੰਛੀਆ, ਤੈਨੂੰ ਪਾਣੀ ਕਿਹਨੇ ਫੜਾਉਣਾ? ਜਿਹੜੀ ਚੀਜ਼ ਦੀ ਸਾਨੂੰ ਲੋੜ ਸੀ ਉਹ ਮਿਲ ਗਈ। ਲੈ ਹੁਣ ਤਾਂ ਮੇਰੀ ਅਲਮਾਰੀ ਜਿਹਨੂੰ ਦੀ ਨਿੱਘੀ ਜਿਹੀ ਹੋ ਗਈ।
ਹਾਏ ਵੇ ਰੱਬਾ, ਕਿਹੋ ਜਿਹਾ ਬੇੜਾ ਵਕਤ ਆ ਗਿਆ। ਅੱਜ ਕੱਲ੍ਹ ਸਾਰੇ ਪੈਸੇ ਦੇ ਪੁੱਤ ਹੋਏ ਪਏ ਆ, ਬੁੜੇ ਬੁੜੀਆਂ ਨੂੰ ਕੋਈ ਨਹੀਂ ਸਿਆਣਦਾ। ਕੁੜੇ, ਪਾਣੀ ਦੀ ਘੁੱਟ ਦੇ ਦਿਓ ਭਾਈ। ਕੁੜੇ ਪਾਲੀ, ਹਾਏ ਹਾਏ, ਖਾਨੀ ਕਿੱਧਰ ਮਰ ਗਈਆਂ ਜਾ ਕੇ। ਆਏ।
ਮੈਂ ਤਾਂ ਸੋਚਦੀ ਸੀਗੀ ਕਿ ਤੂੰ ਮੇਰਾ ਸਾਥ ਦੇਂਗੀ, ਪਰ ਪੈਸੇ ਦੇਖ ਕੇ ਨਾ ਸੱਚੀ ਦੱਸਾਂ ਪਾਲੀ, ਤੂੰ ਵੀ ਰੰਗ ਵੱਟ ਗਈ। ਕੋਈ ਗੱਲ ਨਹੀਂ, ਬੁੜੀ ਦੀ ਸਾਰੀ ਪੈਨਸ਼ਨ ਮੇਰੇ ਹੱਥ 'ਚ ਨਾ ਆਈ ਨਾ, ਮੇਰਾ ਨਾਂ ਵੀ ਡਿੰਪਲ ਨਹੀਂ। ਭਾਵੇਂ ਫਿਰ ਇਸ ਘਰ ਦੇ ਵਿੱਚ ਮੈਨੂੰ ਕਲੇਸ਼ ਨਾ ਕਰਨਾ ਪੈ ਜੇ, ਕਿਉਂਕਿ ਜੇ ਤੂੰ ਅੱਜ ਪੈਨਸ਼ਨ ਫੜ ਸਕਦੀ ਆ, ਤੈਨੂੰ ਤਾਂ ਆਦਤ ਪੈ ਜੂਗੀ, ਹਰ ਮਹੀਨੇ ਬੁੜੀ ਦੀ ਪੈਨਸ਼ਨ ਤਾਂ ਤੂੰ ਫੜਿਆ ਕਰੇਂਗੀ। ਪਰ ਨਹੀਂ, ਇਹ ਸਭ ਨਹੀਂ ਮੈਂ ਤੈਨੂੰ ਕਰਨ ਦੇਣਾ।
ਹਾਏ ਹਾਏ। ਆ ਗਿਆ ਪੁੱਤ?
ਹਾਂ ਮਾਂ, ਤੂੰ ਕਿਵੇਂ ਸਿਰ ਤੇ ਸਿੱਟੀ ਬੈਠੀ ਆ?
ਮੈਂ ਪੁੱਛਣਾ, ਮੇਰੇ ਤਾਂ ਬੁਰਾ ਹਾਲ ਹੋਇਆ ਪਿਆ। ਮੈਨੂੰ ਐਂ ਦੱਸ, ਮੇਰੀ ਦਵਾਈ ਲਿਆਇਆ ਤੂੰ?
ਓਹੋ, ਉਹ ਦਵਾਈ ਤਾਂ ਮੈਂ ਭੁੱਲ ਆਇਆ, ਕੰਮ ਬਾਹਲਾ ਸੀ ਮਾਂ ਉੱਥੇ। ਹੁਣ ਲਿਆ ਦੂੰਗਾ ਚੱਲ ਜਾ ਕੇ।
ਬਸ ਹੁਣ ਤਾਂ ਲਿਆਂਦੀ ਪਈ ਐ। ਹਾਂ ਦੇਖ ਲੈ, ਅੱਜ ਮੈਂ ਪੈਨਸ਼ਨ ਲੈਣ ਗਈ ਸੀ, ਆ ਕੇ ਹੋਕਰੇ ਮਾਰ ਲਏ, ਬੈਗ ਤਾਂ ਮੇਰਾ ਖੋਹ ਕੇ ਲੈ ਗਈਆਂ ਵੀ ਪਤਾ ਨਹੀਂ ਕੀ ਲੈ ਕੇ ਆਈ ਹੈ ਕੀ ਨਾ। ਮੈਨੂੰ ਕਿਸੇ ਨੇ ਪਾਣੀ ਦੀ ਘੁੱਟ ਤੱਕ ਨਹੀਂ ਦਿੱਤੀ, ਚਾਹ ਤਾਂ ਕੀ ਕਰਕੇ ਦੇਣੀ ਹੈ।
ਕਿਉਂ, ਪਾਣੀ ਵੀ ਨਹੀਂ ਦਿੱਤਾ ਉਹਨਾਂ ਨੇ?
ਨਾ ਲੈ, ਹੁਣ ਮੈਂ ਝੂਠ ਬੋਲਦੀ ਆ?
ਉਹ ਨਹੀਂ ਮਾਂ, ਐ ਨਹੀਂ ਕਹਿੰਦਾ ਮੈਂ ਵੀ ਤੂੰ ਝੂਠ ਬੋਲਦੀ ਆ।
ਹਾਂ,
ਮੈਂ ਤਾਂ ਹੈਰਾਨ ਹੁੰਨਾ ਵੀ ਉਹਨਾਂ ਨੇ ਪਾਣੀ ਵੀ ਨਹੀਂ ਫੜਾਇਆ ਤੈਨੂੰ।
ਬਸ ਹੈਰਾਨ ਹੋਣ ਵਾਲੀ ਕੀ ਗੱਲ ਹੈ ਪੁੱਤ? ਹਾਂ, ਤੁਹਾਡੇ ਹੀ ਰੋਹਬ ਹੀ ਇੰਨਾ ਤੁਹਾਡਾ, ਹਾਂ, ਵੀ ਤੁਹਾਡੀ ਮਾਂ ਦੀ ਜਾਤ ਨਾ ਪੁੱਛਣ ਇਹ।
ਉਹ ਮਾਂ, ਚੰਗੀਆਂ ਭਲੀਆਂ ਤਾਂ ਹੈਗੀਆਂ ਸੀਗੀਆਂ, ਸਾਡੇ ਸਾਹਮਣੇ ਤਾਂ ਬਥੇਰਾ ਪੁੱਛੀ ਜਾਂਦੀਆਂ ਰਹਿੰਦੀਆਂ ਤੈਨੂੰ।
ਲੈ ਅੱਗੇ ਸਾਹਮਣੇ ਪੁੱਛੀ ਜਾਂਦੇ, ਹੁਣ ਮੈਂ ਪਹਿਲਾਂ ਝੂਠ ਬੋਲਦੀ ਆ?
ਨਹੀਂ, ਝੂਠ ਤਾਂ ਨਹੀਂ ਬੋਲਦੀ, ਮੈਨੂੰ ਸਮਝ ਨਹੀਂ ਆਉਂਦੀ ਵੀ ਐਂ ਕਿਉਂ ਕਰੀ ਜਾਂਦੀਆਂ ਨੇ ਉਹ।
ਹਾਂ, ਕੀ ਪਤਾ ਤਾਂ ਹੁਣ ਇਹਨਾਂ ਨੂੰ ਹੀ ਪਤਾ ਭਾਈ ਕਿਉਂ ਐਂ ਕਰਦੀਆਂ ਨੇ, ਜਾਂ ਮੇਰੀ ਕਿਸਮਤ ਮਾੜੀ ਹੈ। ਆ ਲੋਕਾਂ ਦੀਆਂ ਬੁੜੀਆਂ ਦੀ ਆਸਤ ਆਸਤ ਹੁੰਦੀ ਹੈ। ਮੈਂ ਤਾਂ ਨਾਲੇ ਕੋਈ ਸੱਸਾਂ ਵਾਂਗੂ ਇਹਨਾਂ ਨੂੰ ਸੱਸ ਬਣ ਕੇ ਵੀ ਨਹੀਂ ਦਿਖਾਉਂਦੀ। ਧੀ ਪੁੱਤ ਤੋਂ ਬਿਨਾਂ ਮੈਂ ਨਹੀਂ ਬੋਲਦੀ ਇਹਨਾਂ ਨੂੰ ਕਦੇ, ਇਹਨਾਂ ਦੇ ਕਿਸੇ ਕੰਮ 'ਚ ਦਖਲ ਮੈਂ ਨਹੀਂ ਦਿੱਤਾ। ਪੰਜ ਕਰਨ 50 ਕਰਨ, ਫੇਰ ਵੀ ਬੰਦਾ ਕਦਰ ਨਾ ਕਰੇ।
ਉਹ ਮਾਂ, ਤੂੰ ਇੱਥੋਂ ਘਰੋਂ ਲੈ ਲੈਂਦੀ ਕੋਈ ਗੋਲੀ ਗੋਲੀ ਪਈ ਹੋਣੀ।
ਲੈ ਜੇ ਭਲਾ ਘਰੇ ਦਵਾਈ ਹੁੰਦੀ ਫਿਰ ਮੈਂ ਲੈ ਨਾ ਲੈਂਦੀ, ਤੈਨੂੰ ਕਾਹਨੂੰ ਕਹਿੰਦੀ? ਹਾਂ।
ਚੱਲ ਤੇਰੀ ਦਵਾਈ ਤਾਂ ਮੈਂ ਫੇਰ ਹੀ ਲਿਆਉਂ, ਪਹਿਲਾਂ ਮੈਂ ਮਾੜੀ ਉਹਨਾਂ ਨਾਲ ਗੱਲ ਕਰ ਲਾਂ।
ਹਾਂ, ਕਰ ਲਾ ਗੱਲ। ਜੇ ਗੱਲਾਂ ਕਰਨ ਵਾਲੇ ਹੁੰਦੇ ਫਿਰ ਐਂ ਬੋਲਦੀਆਂ ਮੇਰੇ ਮੂਹਰੇ? ਹੁਣ ਕਰ ਲਾ ਗੱਲਾਂ।
ਡਿੰਪਲ, ਡਿੰਪਲ।
ਬੋਲ।
ਮੈਨੂੰ ਐ ਦੱਸ, ਤੇਰਾ ਦਿਮਾਗ ਖਰਾਬ ਹੋ ਰਿਹਾ?
ਕਿਉਂ, ਮੇਰੇ ਦਿਮਾਗ ਨੂੰ ਕੀ ਹੋ ਗਿਆ?
ਮੈਨੂੰ ਲੱਗਦਾ ਤੇਰਾ ਦਿਮਾਗ ਖਰਾਬ ਹੋ ਰਿਹਾ, ਦਵਾਈ ਦਵੂਈ ਦਵਾ ਕੇ ਲਿਆਵਾਂ?
ਦਿਮਾਗ ਤਾਂ ਨਾ ਮੈਨੂੰ ਲੱਗਦਾ ਅਸਲ 'ਚ ਤੇਰਾ ਖਰਾਬ ਹੈ।
ਮੇਰਾ ਨਹੀਂ ਹੋਇਆ, ਤੇਰਾ ਹੋ ਰਿਹਾ। ਨਾ ਬੇਬੇ ਨੂੰ ਤੂੰ ਪਾਣੀ ਵੀ ਨਹੀਂ ਪੁੱਛਿਆ, ਚਾਹ ਵੀ ਨਹੀਂ ਪੁੱਛੀ, ਕੀ ਗੱਲ ਬਈ?
ਕਿਉਂ ਪੁੱਛਾਂ?
ਕਿਉਂ, ਹੋਰ ਕੌਣ ਪੁੱਛੂਗਾ?
ਕਿਸ ਗੱਲ ਤੇ ਪੁੱਛਾਂ, ਮੈਨੂੰ ਦੱਸੇਂਗਾ ਵੀ ਕੁਛ? ਲਾਤੀਆਂ ਹੋਣੀਆਂ ਨੇ ਤੇਰੀ ਮਾਂ ਨੇ ਲੁੱਤੀਆਂ ਤੈਨੂੰ।
ਓਏ ਰਹਿਣ ਦੇ, ਰਹਿਣ ਦੇ, ਲੂਤੀਆਂ ਦੀ ਗੱਲ ਨਹੀਂ ਹੈਗੀ। ਉਹ ਸਵੇਰ ਦੀ ਬੈਠੀ ਆ, ਕਹਿੰਦੀ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ।
ਚਾਹ ਪਾਣੀ ਬੇਬੇ ਨੂੰ ਉਹ ਪੁੱਛੀ ਜਿਹੜੀ ਪੈਨਸ਼ਨ ਲੈ ਕੇ ਅੰਦਰ ਵੜ ਗਈ ਆ। ਮੇਰਾ ਕੰਮ ਨਹੀਂ ਇਹਨੂੰ ਚਾਹ ਪਾਣੀ ਪੁੱਛਣ ਦਾ।
ਅੱਛਾ, ਨਾ ਤੇਰਾ ਜਦੋਂ ਮੇਰੇ ਨਾਲ ਵਿਆਹ ਹੋਇਆ ਸੀ, ਉਹਦੇ ਗੱਲ ਹੋਈ ਸੀਗੀ ਵੀ ਜੇ ਤੇਰੇ ਕੋਲੇ ਪੈਨਸ਼ਨ ਆਊਗੀ ਤਾਂ ਤੂੰ ਉਹਨੂੰ ਚਾਹ ਪਾਣੀ ਪੁੱਛੇਂਗੀ?
ਇਹ ਤਾਂ ਸਿੱਧੀ ਜੀ ਸਾਫ਼ ਜੀ ਗੱਲ ਹੈ, ਘਰ ਦੇ ਵਿੱਚ ਜਿਹੜਾ ਬੰਦਾ ਪੈਸੇ ਫੜਦਾ ਨਾ, ਕੰਮ ਵੀ ਉਹੀ ਕਰੇ, ਮੈਂ ਨਹੀਂ।
ਤੂੰ ਮੇਰੀ ਗੱਲ ਸੁਣ, ਮੇਰਾ ਦਿਮਾਗ ਨਾ ਖਰਾਬ ਕਰ। ਤੂੰ ਮੈਨੂੰ ਸਿੱਧੀ ਸਿੱਧੀ ਗੱਲ ਦੱਸ ਵੀ ਤੂੰ ਚਾਹ ਪਾਣੀ ਕਿਉਂ ਨਹੀਂ ਪੁੱਛਿਆ?
ਇਹੀ ਗੱਲ ਆ ਨਾ, ਤਾਂ ਸੁਣ ਫਿਰ ਸਾਰੀ ਗੱਲ।
ਭਾਬੀ ਕਿੱਧਰ ਗਈ? ਭਾਬੀ, ਭਾਬੀ।
ਕੀ ਹੋ ਗਿਆ?
ਹੋਇਆ ਤਾਂ ਤੈਨੂੰ ਮੈਂ ਦੱਸਦਾ, ਤੇਰੀ ਹਿੰਮਤ ਕਿਵੇਂ ਹੋਈ ਐ ਕੰਮ ਕਰਨ ਦੀ, ਹੈ?
ਕੀ ਕਰਤਾ ਮੈਂ?
ਕੀ ਕਰਤਾ ਆ? ਮੇਰੇ ਮੂਹਰੇ ਨਾ ਬਾਹਲਾ ਭੋਲੀ ਜੀ ਨਾ ਬਣ।
ਕੀ ਭੋਲੀ ਜੀ ਨਾ ਬਣ?
ਹਾਂ।
ਆ ਤੇਰਾ ਵੀਰਾ ਕੀ ਕੰਮ ਤੇ ਗਿਆ, ਐਵੇਂ ਮੇਰੇ ਸਿਰ ਚੜੀ ਨਹੀਂ। ਮੈਂ ਕੀਤਾ ਕੀ ਆ?
ਬਿਨਾਂ ਗੱਲ ਤੋਂ ਨਹੀਂ ਮੈਂ ਸਿਰ ਚੜਦਾ। ਨਾ ਤੂੰ ਬੇਬੇ ਨੂੰ ਧੱਕੇ ਕਿਵੇਂ ਮਾਰੇ?
ਬੇਬੇ ਨੂੰ ਧੱਕੇ? ਉਹ ਵੀ ਮੈਂ ਕਦੋਂ ਬੇਬੇ ਨੂੰ ਧੱਕੇ
ਉਹ ਬੱਸ ਕਰ, ਬੱਸ ਕਰ। ਤੁਸੀਂ ਸਾਡੇ ਮੂਹਰੇ ਨਾ ਭੋਲੀਆਂ ਜਿਹੀਆਂ ਬਣ ਜਾਂਦੀ ਹੋਗੀਆਂ ਤੇ ਮਗਰੋਂ ਵਿਚਾਰੀ ਨੂੰ ਉਹਨੂੰ ਤੰਗ ਕਰੀ ਜਾਂਦੀ ਰਹਿੰਦੀ ਹੋ।
ਕੌਣ ਕਹਿੰਦਾ ਤੈਨੂੰ ਮੈਂ ਬੇਬੇ ਨੂੰ ਧੱਕੇ ਮਾਰੇ ਆ? ਕੀ ਸਬੂਤ ਹੈ?
ਸਬੂਤ ਆ ਨਾਲੇ ਹੋਰ, ਮੈਨੂੰ ਡਿੰਪਲ ਨੇ ਦੱਸਿਆ ਵੀ ਤੂੰ ਬੇਬੇ ਨੂੰ ਧੱਕੇ ਮਾਰੇ ਆ।
ਅੱਛਾ ਡਿੰਪਲ ਤਾਂ ਕੱਲ ਕੋ ਬੇਬੇ ਦਾ ਸਿਰ ਵੀ ਪਾੜਦਾ, ਫਿਰ ਤੂੰ ਮੰਨ ਲੇਗਾ? ਨਾ ਤੇਰੀ ਅੱਖਾਂ ਤੇ ਪੱਟੀ ਬੰਨੀ ਹੋਈ ਹੈ?
ਅੱਖਾਂ ਤੇ ਮੇਰੀ ਨਹੀਂ, ਥੋਡੀਆਂ ਤੇ ਪੱਟੀ ਬੰਨੀ ਹੋਈ ਆ। ਤੜਕੇ ਦੀ ਨੂੰ ਉਹਨੂੰ ਚਾਹ ਪਾਣੀ ਨਹੀਂ ਤੁਸੀਂ ਪੁੱਛਿਆ। ਚੱਲ ਜੇ ਉਹਨੇ ਨਹੀਂ ਪੁੱਛਿਆ, ਤੂੰ ਪੁੱਛ ਲੈਂਦੀ, ਤੂੰ ਤਾਂ ਵੱਡੀ ਸੀ।
ਕਿਉਂ? ਇੱਕ ਮਿੰਟ, ਮੈਂ ਕਿਉਂ ਪੁੱਛਾਂ ਕਿ ਉਹਦੇ ਕੀ ਹੱਥ ਟੁੱਟੇ ਹੋਏ ਨੇ?
ਵੱਡੀ ਤਾਂ ਤੂੰ ਹੀ ਆ, ਉਹ ਤਾਂ ਚੱਲ ਪਾਗਲ ਆ ਮੰਨ ਲਿਆ, ਤੂੰ ਤਾਂ ਨਹੀਂ ਪਾਗਲ ਹੈਗੀ।
ਕੀ ਪਾਗਲ ਆ? ਅੱਛਾ ਪਾਗਲ ਕਿਹਾ ਕਿ ਉਹਦਾ ਖੇੜਾ ਛੁੱਟ ਜਾਂਦਾ, ਮੈਂ ਸਾਰਾ ਦਿਨ ਕੰਮ ਕਰਾਂ? ਕਿਉਂ ਉਹ ਬਾਹਰੇ ਫਿਰੀ ਜਾਂਦਾ, ਮੈਂ ਘਰੇ ਫਿਰੀ ਜਾਂਦੀ ਆ।
ਉਹ ਬੱਸ ਕਰ,
ਸ਼ਰਮ ਨਹੀਂ ਮੰਨਦੇ।
ਉਹ ਬੱਸ ਕਰ, ਬੱਸ ਕਰ, ਤੁਹਾਡੇ ਨਾਲ ਮੱਥਾ ਕਿਹੜਾ ਮਾਰੇ। ਮੇਰੀ ਗੱਲ ਸੁਣ ਲੈ ਇੱਕ, ਅੱਜ ਤਾਂ ਉਹਨੂੰ ਧੱਕੇ ਮਾਰਤੇ, ਇਸ ਤੋਂ ਬਾਅਦ ਉਹਦੇ ਹੱਥ ਵੀ ਨਾ ਲਾ ਦੀ।
ਤੂੰ ਹੱਦ ਕਰੀ ਜਾਂਦਾ। ਉਹ ਮੈਂ ਬੇਬੇ ਨੂੰ ਹੱਥ ਵੀ ਨਹੀਂ ਲਾਇਆ, ਤੂੰ ਧੱਕਿਆਂ ਦੀ ਗੱਲ ਕਰੀ ਰਿਹਾ। ਮੈਂ ਕਿਉਂ ਧੱਕੇ ਮਾਰੂ ਬੇਬੇ ਨੂੰ?
ਮੈਨੂੰ ਨੀ ਇਹਨਾਂ ਗੱਲਾਂ ਦਾ ਪਤਾ, ਮੈਂ ਨਾਲੇ ਬਾਈ ਨੂੰ ਵੀ ਕਰਦਾ ਫੋਨ ਵੀ ਆਹ ਕੁਛ ਕਰੀ ਜਾਂਦੀ ਆ ਉਹ।
ਮੇਰੀ ਗੱਲ ਸੁਣ ਲੈ, ਆ ਬਾਈ ਤੇਰੀਆਂ ਗੱਲਾਂ 'ਚ ਨਹੀਂ ਆਉਣ ਵਾਲਾ, ਉਹਨੂੰ ਪਤਾ ਹੈ ਮੈਂ ਬੇਬੇ ਦਾ ਕਿੰਨਾ ਸਤਿਕਾਰ ਕਰਦੀ ਆ। ਆਹੋ।
ਉਹ ਸਤਿਕਾਰ ਦਾ ਪਤਾ ਹੀ ਆ ਸਾਨੂੰ, ਤੇ ਦੂਰ ਹੀ ਰਹੀਂ ਤੂੰ ਬੇਬੇ ਤੋਂ, ਸਮਝ ਗਈ ਮੇਰੀ ਗੱਲ?
ਤੂੰ ਹੁੰਦਾ ਕੌਣ ਹੈ ਮੇਰੀ ਬੇਬੇ ਦੂਰ ਰੱਖਣ ਵਾਲਾ? ਕੰਮ ਕਰ ਆਪਦਾ।
ਕੋਈ ਗੱਲ ਨਹੀਂ, ਕਰਦਾ ਮੈਂ ਬਾਈ ਨਾਲ ਗੱਲ।
ਓਏ ਮੈਨੂੰ ਪਤਾ ਕਾਹਦਾ ਸਿਆਪਾ ਹੈਗਾ ਹੁਣ, ਠੀਕ ਹੈ ਵਗ ਜਾ।
ਹਾਂ, ਸਿਆਪਾ ਨਾਲੇ ਹੋਰ।
ਲੈ, ਇਹ ਤਾਂ ਬਣ ਗਈ ਗੱਲ। ਪਾਲੀ ਸੋਚਦੀ ਸੀ ਕਿ ਇਸ ਘਰ ਦੇ ਵਿੱਚ ਨਾ ਸਿਰਫ ਉਹਨੂੰ ਹੀ ਖੇਡ ਖੇਡਣੀ ਆਉਂਦੀ ਹੈ, ਪਰ ਉਹ ਇਸ ਗੱਲ ਨੂੰ ਭੁੱਲ ਗਈ ਸੀ ਕਿ ਮੈਂ ਵੀ ਬਹੁਤ ਪੁਰਾਣੀ ਖਿਡਾਰਨ ਹਾਂ। ਕੋਈ ਗੱਲ ਨਹੀਂ ਪਾਲੀ, ਦੇਖੀ ਜਾ ਤੂੰ ਮੈਂ ਅੱਗੇ ਅੱਗੇ ਕਰਦੀ ਕੀ ਹਾਂ। ਵੈਸੇ ਵੀ ਹੁਣ ਉਹ ਉੱਪਰ ਗਈ ਹੈ, ਇਹੀ ਟਾਈਮ ਹੈ ਮੇਰੇ ਕੋਲ ਉਹਦੇ ਕਮਰੇ 'ਚ ਜਾਣ ਦਾ। ਬੈਗ ਕਿੱਥੇ? ਪੈਨਸ਼ਨ ਕਿੱਥੇ ਹੈ? ਮੈਨੂੰ ਲੱਗਦਾ ਪਾਲੀ ਨੇ ਪੈਸੇ ਕੱਢ ਲਏ। ਕੋਈ ਗੱਲ ਨਹੀਂ। ਅੱਛਾ, ਤੇ ਬੁੜੀ ਨਵੀਆਂ ਚੁੰਨੀਆਂ ਖਰੀਦਦੀ ਫਿਰਦੀ ਆ, ਇਹਨੂੰ ਆਪਦੀਆਂ ਸ਼ਾਪਿੰਗਾਂ ਯਾਦ ਆ। ਜਾਂ ਫਿਰ ਇਹ ਹੋ ਸਕਦਾ ਹੈ ਵੀ ਬੁੜੀ ਸਾਰੇ ਪੈਸੇ ਸ਼ਾਪਿੰਗ ਤੇ ਲਗਾਈ ਹੈ। ਕੋਈ ਗੱਲ ਨਹੀਂ, ਇਹਨੂੰ ਤਾਂ ਜਾ ਕੇ ਮੈਂ ਪੁੱਛਦੀ ਹਾਂ।
ਹੈਂ, ਮੇਰੇ ਕਮਰੇ ਚੋਂ? ਹਾਏ, ਮੇਰਾ ਗੇਟ ਵੀ ਖੁੱਲ੍ਹਾ ਹੈ ਕਿਤੇ। ਹਾਏ, ਪਰਸ ਵੀ ਖੁੱਲ੍ਹਾ ਹੈ। ਉਹੀ ਕੰਮ ਕਰਤਾ ਜਿਹਦਾ ਡਰ ਸੀ। ਟਲੀ ਨਾ ਨਾ ਤੂੰ, ਬਣ ਗਈ ਚੋਰਨੀ। ਖੜ ਜਾ, ਤੈਨੂੰ ਮੈਂ ਦਿੰਨੀ ਆ ਪਤਾ।
ਕੀ ਗੱਲ ਮਾਂ, ਬੜੇ ਆਰਾਮ ਨਾਲ ਪਈ ਐ ਪੈਨਸ਼ਨ ਖਾ ਕੇ?
ਆਹੋ, ਹੁਣ ਤਾਂ ਤੈਨੂੰ ਖੰਘ ਵੀ ਲੱਗੂਗੀ, ਜ਼ੁਕਾਮ ਵੀ ਹੋਊਗਾ ਤੇ ਬੁਖਾਰ ਵੀ ਹੋਊਗਾ।
ਕੀ ਹੋ ਗਿਆ? ਕਿਉਂ ਰੌਲਾ ਪਾਇਆ? ਕਿਉਂ ਜੀ?
ਆਹਾ, ਆ ਚੁੰਨੀ ਕਿੱਥੋਂ ਲਿਆਈ ਆ ਤੂੰ?
ਦੁਕਾਨ ਤੋਂ ਲਿਆਂਦੀ।
ਕਿਉਂ, ਕੀ ਗੱਲ, ਤੈਨੂੰ ਆਪਦੀਆਂ ਚੁੰਨੀਆਂ ਦਾ ਤਾਂ ਬਾਹਲਾ ਚੇਤਾ ਸੀ। ਪਤਾ ਤਾਂ ਮੈਨੂੰ ਪਹਿਲਾਂ ਹੀ ਸੀ ਤੇਰੀ ਕਰਤੂਤ ਦਾ।
ਮੇਰੇ ਕੋਲੇ ਹੈ ਨਹੀਂ ਸੀ, ਆਹ ਇੱਕੋ ਹੀ ਚੁੰਨੀ ਸੀ, ਮੈਂ ਚੱਲ ਲੈ ਲੈਨੀ।
ਕੱਲੀ ਜਾਨ ਤਾਂ ਹੀ ਮਰਦੀ ਸੀ ਨਾ ਵੀ ਤੂੰ ਸਾਰੇ।
ਆ ਕੀ ਕਰਕੇ ਆਈ ਹੈ?
ਮੈਂ ਕੀ ਕਰਕੇ ਆਈ ਆ?
ਅੱਛਾ, ਹੁਣ ਤੈਨੂੰ ਦੱਸਣਾ ਪਊ ਵੀ ਤੂੰ ਕੀ ਕੀਤਾ ਹੈ।
ਮੈਂ ਕੁਛ ਨਹੀਂ ਕੀਤਾ। ਮੈਂ ਤਾਂ ਅਸਲ ਦੇ ਵਿੱਚ ਬੇਬੇ ਨੂੰ ਇਹ ਚੀਜ਼ ਪੁੱਛ ਰਹੀ ਸੀ ਵੀ ਇੰਨੀ ਚੁੰਨੀ ਕਿੱਥੋਂ ਲਿਆਂਦੀ ਆ ਨਵੀਂ।
ਨਾ ਚੁੰਨੀਆਂ ਤੋਂ ਛੱਡ, ਤੂੰ ਟਿੰਕੇ ਨੂੰ ਕੀ ਸਿਖਾ ਕੇ ਭੇਜਿਆ ਸੀਗਾ ਮੇਰੇ ਕੋਲ?
ਮੈਂ ਟਿੰਕੇ ਨੂੰ ਕੀ ਸਿਖਾਇਆ?
ਨਾ ਮੈਂ ਬੇਬੇ ਨੂੰ ਕੋ ਧੱਕੇ ਮਾਰੇ ਨੇ? ਤੈਨੂੰ ਸ਼ਰਮ ਨਹੀਂ ਆਉਂਦੀ? ਕੱਲ ਨੂੰ ਤੂੰ ਕੋਈ ਹੋਰ ਇਲਜ਼ਾਮ ਲਾਏਂਗੀ। ਇਹਦਾ ਮਤਲਬ ਇਹ ਨਹੀਂ ਵੀ ਮੇਰਾ ਬੰਦਾ ਘਰੇ ਨਹੀਂ, ਤੁਸੀਂ ਕੁਝ ਵੀ ਬਕਵਾਸ ਕਰੋਗੇ ਤੇ ਮੈਂ ਮੰਨ ਲੂੰਗੀ।
ਜਿਸ ਤਰ੍ਹਾਂ ਦਾ ਸਲੂਕ ਤੂੰ ਬੇਬੇ ਨਾਲ ਕਰਦੀ ਆ ਨਾ, ਉਹਦੇ ਵਾਸਤੇ ਤਾਂ ਧੱਕੇ ਬਹੁਤ ਘੱਟ ਨੇ।
ਤੂੰ ਤਾਂ ਬੇਬੇ ਦੇ ਸਰਾਣੇ ਬੜੀ ਉਹਦੀ ਪੂਜਾ ਕਰੀ ਜਾਂਦੀ ਹੈ ਹਨਾ ਖੜੀ। ਆ ਜਿਹੜਾ ਤੂੰ ਸਲੂਕ ਕਰਦੀ ਹੈ ਉਹ
ਮੈਂ ਇਹ ਜਿਹਾ ਕੀ ਸਲੂਕ ਕਰਤਾ ਬੇਬੇ ਨਾਲ?
ਜਿਹੜਾ ਬੇਬੇ ਨਾਲ ਤੂੰ ਕਰਦੀ ਹੈ ਉਹ ਤਾਂ ਵੱਖ। ਬੇਬੇ ਦੀ ਪੈਨਸ਼ਨ ਚੋਰੀ ਕਰਕੇ ਤੈਨੇ ਜਮੀ ਸਾਰਾ ਕੁਝ ਹੀ ਖੇਚ ਪਾਤਾ।
ਕੀ ਖੇਚ ਪਾਤਾ ਨਹੀਂ ਮੈਂ?
ਆ ਬੇਬੇ ਦੀ ਪੈਨਸ਼ਨ ਚੋਰੀ ਨਹੀਂ ਕੀਤੀ ਤੂੰ? ਮੇਰੇ ਕਮਰੇ ਚੋਂ ਨਿਕਲਦੀ ਤੈਨੂੰ ਮੈਂ।
ਮੇਰੀ ਗੱਲ ਤਾਂ ਸੁਣ ਲਓ,
ਬੇਬੇ, ਤੂੰ ਚੁੱਪ ਕਰ ਜਾ ਪਲੀਜ਼, ਵਿੱਚ ਨਾ ਬੋਲ। ਅਸਲ ਦੇ ਵਿੱਚ ਜਦੋਂ ਮੈਂ ਤੇਰੇ ਕਮਰੇ 'ਚ ਗਈ ਸੀ ਨਾ, ਮੰਨਿਆ ਕਿ ਮੈਂ ਪਰਸ ਚੱਕਿਆ, ਪਰ ਇਹ ਪਰਸ ਉਸ ਟਾਈਮ ਖਾਲੀ ਸੀ। ਆਪਦੇ ਮੂੰਹੋਂ ਬੋਲ ਕਿ ਪੈਸੇ ਤਾਂ ਤੂੰ ਉਦੋਂ ਹੀ ਕੱਢ ਲਏ ਸੀਗੇ।
ਨਹੀਂ ਕਿਉਂ ਨਹੀਂ ਤੈਨੂੰ ਸ਼ਰਮ ਆਉਂਦੀ? ਨਾਲੇ ਚੋਰੀ ਨਾਲੇ ਸੀਨਾ ਚੋਰੀ ਹੈ।
ਮੇਰੀ ਗੱਲ ਤਾਂ ਸੁਣ ਲਓ।
ਬੇਬੇ, ਤੂੰ ਚੁੱਪ ਕਰ ਜਾ। ਤੈਨੂੰ ਮੈਂ ਕਿੰਨੀ ਵਾਰੀ ਕਹਿਤਾ ਪਾਲੀ, ਤੈਨੂੰ ਮੈਂ ਉਦੋਂ ਵੀ ਇਹ ਗੱਲ ਸਮਝਾਈ ਸੀ ਕਿ ਘਰ ਸਾਂਝਾ ਆ ਤੇ ਘਰ ਦੇ ਪੈਸੇ ਵੀ ਸਾਂਝੇ ਆ।
ਘਰ ਸਾਂਝੇ ਐ, ਕਮਰੇ ਨਹੀਂ ਸਾਂਝੇ, ਠੀਕ ਹੈ? ਅਲਮਾਰੀਆਂ ਨਹੀਂ ਸਾਂਝੀਆਂ। ਨਹੀਂ ਚੋਰੀ ਕਰਕੇ ਤੂੰ ਹਜੇ ਵੀ ਨਹੀਂ ਮੰਨਦੀ?
ਬੇਬੇ, ਸਾਂਝੀ ਆ।
ਜੇ ਬੇਬੇ ਸਾਂਝੀਆਂ ਨੇ, ਅਲਮਾਰੀਆਂ ਨਹੀਂ ਸਾਂਝੀਆਂ, ਕਮਰੇ ਨਹੀਂ ਸਾਂਝੇ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਕਮਰੇ 'ਚ ਵੜਨ?
ਪਾਲੀ,
ਚੋਰੀ ਦਾ ਇਲਜ਼ਾਮ ਲਾਉ ਹੁਣ ਤੇਰੇ ਤੇ, ਦੇਖਦੀ ਜਾਈ ਤੂੰ।
ਅੱਛਾ, ਤੇ ਤੂੰ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾਏਂਗੀ?
ਹਾਂ ਲਾਉਂਗੀ।
ਫਿਰ ਤੂੰ ਦੇਖੀ ਜਾ। ਮੈਂ ਤੇ
ਤੁਸੀਂ ਨਾ ਉਹਦਾ ਬਕਵਾਸ ਬੰਦ ਕਰੋ। ਕਿਵੇਂ ਕੁੱਤਿਆਂ ਵਾਂਗੂ ਭੌਂਕੀ ਜਾਂਦੀਆਂ ਨੇ। ਮੈਂ ਕਹਿਣੀ ਆ ਮੇਰੀ ਗੱਲ ਸੁਣ ਲਓ। ਹਾਂ, ਵੇ ਆ ਜਾ ਪੁੱਤ, ਆ ਜਾ ਲੰਘਿਆ।
ਹੋਰ ਮਾਤਾ ਠੀਕ ਹੋ?
ਹਾਂ ਠੀਕ ਆ ਪੁੱਤ, ਜਿਉਂਦਾ ਰਹਿ।
ਨਾਲੇ ਤੁਸੀਂ ਇੰਨੀ ਕਾਹਤੋਂ ਖੇਚਲਾ ਕਰੀ ਸਵੇਰੇ ਆਉਣ ਦੀ ਮੇਰੇ ਕੋਲ? ਮੈਂ ਤੁਹਾਨੂੰ ਕਿਹਾ ਵੀ ਫੜਾ ਜਾਇਆ ਕਰੂੰਗਾ ਮੈਂ ਆਪ ਹੀ।
ਪੁੱਤ ਚੱਲ ਮੈਨੂੰ ਆਏ ਸੀ, ਮੈਂ ਕਿਹਾ ਪੈਨਸ਼ਨ ਆ ਗਈ ਹੋਊਗੀ, ਮੈਂ ਤਾਂ ਵਗ ਗਈ।
ਚਲੋ ਕੋਈ ਨਹੀਂ, ਅੱਗੇ ਤੋਂ ਵੀ ਮੈਨੂੰ ਦੱਸ ਦਿਆ ਕਰੋ, ਮੈਂ ਆਪ ਹੀ ਫੜਾ ਜਾਇਆ ਕਰੂੰਗਾ ਘਰੇ ਤੁਹਾਨੂੰ।
ਚੱਲ ਜਿਉਂਦਾ ਰਹਿ ਪੁੱਤ।
ਹਾਂ, ਹੋਰ ਠੀਕ ਰਹਿੰਦੇ ਹੋ ਤੁਸੀਂ?
ਕੁੜੇ ਚਾਹ ਬਣਾ ਲਓ। ਹਾਂ ਠੀਕ ਆ।
ਹਾਂ ਹਾਂ ਬੇਬੇ।
ਚਾਹ ਤਾਂ ਬਸ ਰਹਿਣ ਦੇ ਮਾਤਾ, ਮੈਂ ਹੋਰ ਵੀ ਘਰਾਂ ਦੇ ਜਾਣਾ ਹਲੇ, ਮੈਨੂੰ ਕੰਮ ਨੇ ਇੱਕ ਦੋ।
ਲੈ ਘੁੱਟ ਚਾਹ ਨੂੰ ਕੀ ਲੱਗਦਾ ਪੁੱਤ?
ਨਾ ਨਾ ਜੀ, ਬਸ ਮੈਨੂੰ ਹੁਣ ਜਾਣ ਦਿਓ। ਹੈਂ, ਮੈਨੂੰ ਸੁਨੇਹਾ ਲਾ ਦਿਆ ਕਰੋ, ਮੈਂ ਫੜਾ ਜਾਇਆ ਕਰੂੰ ਆਪੇ।
ਚੱਲ ਚੰਗਾ, ਕੋਈ ਨਾ ਕੋਈ ਨਾ ਪੁੱਤ, ਕੋਈ ਨਾ, ਜਿਉਂਦਾ ਵਸਦਾ ਰਹਿ, ਰੱਬ ਤੈਨੂੰ ਤਰੱਕੀਆਂ ਦੇਵੇ।
ਹਾਂ ਠੀਕ ਹੈ ਮਾਤਾ। ਹੈਂ, ਹਾਂ ਠੀਕ ਹੈ ਜੀ, ਕੋਈ ਨਹੀਂ ਜੀ, ਕੋਈ।
ਬੇਬੇ, ਤੈਨੂੰ ਪੈਨਸ਼ਨ ਮਿਲੀ ਨਹੀਂ ਸੀ ਹਜੇ?
ਕੁੜੇ ਮੈਨੂੰ ਕਿੱਥੇ ਮਿਲੀ ਸੀ ਪੈਨਸ਼ਨ? ਕੱਲ੍ਹ ਉਹ ਕਹਿੰਦੇ ਹਲੇ ਪੈਸੇ ਆਏ ਨਹੀਂ। ਇਹ ਮੁੰਡਾ ਕਹਿੰਦਾ ਮਾਤਾ ਮੈਂ ਕੋਈ ਨਾ ਆਪੀ ਘਰੇ ਫੜਾਇਓ ਜਦੋਂ ਆ ਗਈ।
ਤੇ ਜਦੋਂ ਪੈਨਸ਼ਨ ਆਈ ਨਹੀਂ ਸੀਗੀ ਤਾਂ ਤੂੰ ਸਾਨੂੰ ਉਦੋਂ ਹੀ ਕਾਹਤੋਂ ਨਹੀਂ ਦੱਸਿਆ?
ਉਦੋਂ ਕਿਉਂ ਨੀ ਦੱਸਿਆ ਤੁਸੀਂ? ਮੈਥੋਂ ਪੁੱਛਿਆਗਾ? ਸੁਣੀ ਹੈ ਕਿਸੇ ਕੰਜਰ ਦੀ ਗੱਲ?
ਅ, ਬੇਬੇ ਤੂੰ
ਤੁਸੀਂ ਤਾਂ ਮੈਨੂੰ ਪਾਣੀ ਦੀ ਘੁੱਟ ਵੀ ਨਹੀਂ ਫੜਾਈ, ਛੇਤੀ ਬੈਗ ਲੈ ਕੇ ਉੱਡ ਲੀਆਂ ਵੀ ਇਹਦੇ 'ਚ ਜਿਹੜਾ ਖਜ਼ਾਨਾ ਕੱਢ ਲਈਏ।
ਬੇਬੇ, ਤੂੰ ਦੱਸ ਦਿੰਦੀ, ਐਡੀ ਕਿੱਡੀ ਗੱਲ ਸੀ ਭਾਈ, ਪੈਨਸ਼ਨ ਮਿਲੀ ਨਹੀਂ ਮੈਨੂੰ।
ਉਹੀ ਦੱਸਣ ਤਾਂ ਦਿੱਤਾ ਹੀ ਨਹੀਂ ਮੈਨੂੰ ਤੁਸੀਂ। ਤੁਸੀਂ ਤਾਂ ਕੁੱਕੜੋ ਕੁੱਕੜੀ ਹੋਏਗੀਆਂ।
ਚੱਲ ਕੋਈ ਨਹੀਂ ਬੇਬੇ, ਫੜਾ ਹੁਣ। ਹੁਣ ਪਾਲੀ, ਬੈਗ ਮੈਨੂੰ ਫੜਾ ਦੇ।
ਬੇਬੇ ਦਾ ਬੈਗ ਬੇਬੇ ਕੋਲ ਹੀ ਰਹੂਗਾ।
ਬੈਗ ਮੇਰੇ ਕੋਲ ਰਹੂਗਾ।
ਬੇਬੇ, ਇਹਨੂੰ ਕਹਿ ਦੇ ਵੀ ਬੈਗ ਛੱਡ ਦੂ।
ਬੈਗ ਮੈਨੂੰ ਫੜਾਓ।
ਤੈਨੂੰ ਕਿਹੜਾ ਕਹਿੰਦਾ ਹੈ ਕਿ ਬੈਗ ਤੈਨੂੰ
ਪੈਨਸ਼ਨ
ਛੱਡ ਇੱਧਰ।
ਫੜਾ?
ਪੈਨਸ਼ਨ ਤੇ ਹੱਕ ਮੇਰਾ ਹੈ।
ਛੱਡ। ਐ ਕਿਵੇਂ ਤੇਰਾ ਹੱਕ ਹੈ?
ਪੈਨਸ਼ਨ ਤੇ ਹੱਕ ਮੇਰਾ ਹੈ।
ਮੈਂ ਦੱਸਦਾ ਕਿਹਦਾ ਹੱਕ ਆ ਪੈਨਸ਼ਨ ਤੇ। ਆਹੀ ਚੀਜ਼ਾਂ ਦੇਖਣੀਆਂ ਰਹਿ ਗਈਆਂ ਸੀ ਬਸ। ਉਹ ਤੁਸੀਂ ਥੋੜੇ ਥੋੜੇ ਪੈਸਿਆਂ ਪਿੱਛੇ ਲੜੀ ਜਾਂਦੇ ਹੋ ਯਾਰ।
ਪਾਣੀ ਦੀ ਇਹਨਾਂ ਨੂੰ ਐਂ ਪੁੱਛੀ ਪੁੱਤ ਵੀ ਪਾਣੀ ਦੀ ਘੁੱਟ ਫੜਾਉਣ ਦਾ ਹੱਕ ਕਿਹਦਾ? ਪੈਨਸ਼ਨ ਦਾ ਹੱਕ ਤਾਂ ਇਹਨਾਂ ਦਾ ਹੈ।
ਪੈਸਿਆਂ ਤੇ ਹੱਕ ਆ ਬਸ ਤੁਹਾਡਾ, ਹਨਾ? ਕੰਮ ਤੇ ਕੋਈ ਹੱਕ ਨਹੀਂ ਹੈਗਾਗਾ। ਕੋਈ ਨਹੀਂ, ਤੇਰੀ ਤਾਂ ਮੈਂ ਕਰਾਉਣਾ ਗੱਲ, ਕੋਈ ਨਹੀਂ, ਵੱਡੇ ਬਾਈ ਨਾਲ ਦੱਸਤਾ ਮੈਂ ਨਾਲ ਇਹਨੂੰ ਫੋਨ ਕਰਕੇ ਵੀ ਕੀ ਕੁਛ ਕਰੀ ਜਾਂਦੇ ਹੋ ਤੁਸੀਂ ਇੱਥੇ।
ਇਹਨਾਂ ਦੀ ਔਕਾਤ ਤਾਂ ਮੇਰੇ ਸਾਹਮਣੇ ਆ ਗਈ, ਦੇਖ ਕਿਵੇਂ ਬਾਂਦਰੀਆਂ ਵਾਂਗੂ ਭਿੜੀ ਜਾਂਦੀਆਂ ਨੇਗੀਆਂ।
ਭੁੱਖੀਆਂ ਮਰਦੇ ਹੋ ਤੁਸੀਂ, ਮਿਲਦਾ ਨਹੀਂ ਕੁਛ ਤੁਹਾਨੂੰ?
ਬੇਬੇ, ਮੈਨੂੰ ਮਾਫ ਕਰ ਦੇ।
ਮਾਫੀ ਕਾਦੀ? ਗਲਤੀਆਂ ਦੀਆਂ ਮਾਫੀਆਂ ਹੁੰਦੀਆਂ, ਚਲਾਕੀਆਂ ਦੀਆਂ ਮਾਫੀਆਂ ਨਹੀਂ ਹੁੰਦੀਆਂ ਪੁੱਤ। ਮੈਨੂੰ ਐਂ ਦੱਸ, ਜੇ ਮੇਰੀ ਥਾਂ ਤੇ ਤੇਰੀ ਮਾਂ ਹੁੰਦੀ, ਉਹਦੇ ਨਾਲ ਵੀ ਇਹੀ ਸਲੂਕ ਕਰਦੀ ਤੂੰ?
ਉਹ ਭਾਬੀ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ, ਤੂੰ ਤਾਂ ਵੱਡੀ ਆ, ਤੂੰ ਉਹਨੂੰ ਰੋਕਣਾ ਤਾਂ ਕੀ ਸੀ, ਤੂੰ ਤਾਂ ਆਪ ਉਹਦੇ ਮਗਰ ਲੱਗ ਗਈ।
ਸਹੀ ਕਿਹਾ ਵੀਰੇ ਤੁਸੀਂ। ਮੈਨੂੰ ਐ ਹੋ ਗਿਆ ਸੀ ਵੀ ਮੇਰੀ ਇਸ ਘਰ ਦੇ ਵਿੱਚ ਚੌਧਰ ਚੱਲੇ ਤੇ ਮੇਰੇ ਅੰਡਰ 'ਚ ਹੀ ਸਾਰਾ ਕੁਝ ਹੋਵੇ। ਬਸ ਉਹਦੇ ਚੱਕਰ 'ਚ ਮੈਂ ਤਾਂ ਐ ਵੀ ਭੁੱਲ ਗਈ ਵੀ ਬੇਬੇ ਦੀ ਕੀ ਕੀ ਜ਼ਰੂਰਤ ਹੈ, ਬੇਬੇ ਦੀ ਸੇਵਾ ਕਰਨੀ ਹੈ।
ਰੱਖ ਉਹਦਾ ਪਾਣੀ ਕੋਲੇ, ਲੋੜ ਨਹੀਂ ਮੈਨੂੰ।
ਬੇਬੇ, ਬੇਬੇ, ਸਾਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਅਸੀਂ ਤੇਰੀ ਸੇਵਾ ਕਰਾਂਗੇ। ਪਾਣੀ ਪੀ ਲੈ।
ਹਾਂ ਬੇਬੇ।
ਮੈਨੂੰ ਨਾ ਤੁਹਾਡੀ ਸੇਵਾ ਦੀ ਲੋੜ ਨਹੀਂ, ਤੁਹਾਡੀ ਸਾਰੀ ਅਸਲੀਅਤ ਮੇਰੇ ਸਾਹਮਣੇ ਆ ਗਈ।
ਬੇਬੇ।
ਤੁਸੀਂ ਸਿਰਫ ਪੈਸੇ ਕਰਕੇ ਕਰਦੀ ਹੋ,
ਨਹੀਂ ਬੇਬੇ, ਅਸੀਂ ਪੈਸਿਆਂ ਕਰਕੇ ਨਹੀਂ ਹੈਗੇ ਬੇਬੇ।
ਨਹੀਂ ਬੇਬੇ।
ਤੁਹਾਨੂੰ ਮਾਂ ਪਿਓ ਦੀ ਤਾਂ ਕਦਰ ਹੀ ਹੈ ਨਹੀਂ। ਕੋਈ ਨਹੀਂ, ਹੁਣ ਮੈਂ ਜਿਹਨੂੰ ਆਪਦੀ ਪੈਨਸ਼ਨ ਦਿਆ ਕਰੂੰਗੀ ਨਾ, ਉਹ ਤੋਂ ਸੇਵਾ ਵੀ ਕਰਾ ਲਿਆ ਕਰੂੰ।
ਨਹੀਂ ਬੇਬੇ, ਨਹੀਂ।
ਬੇਬੇ, ਤੂੰ ਪਾਣੀ ਪੀ, ਪੈਨਸ਼ਨ ਤੂੰ ਆਪਦੇ ਕੋਲ ਰੱਖ ਆਪਦੇ।
ਆਪਦੇ ਕੋਲ ਰੱਖ।
ਬੇਬੇ ਬਣ ਕੇ ਪਾਣੀ ਪੀ ਲੈ।
ਤੁਸੀਂ ਉਹੀ ਹੋ ਨਾ ਜਿਹੜੀਆਂ ਅੱਧਾ ਘੰਟਾ ਪਹਿਲਾਂ ਸੀ। ਪੀ ਲਿਆ ਪਾਣੀ, ਇਹ ਮਸਕੇ ਜੇ ਕਿਸੇ ਹੋਰ ਨੂੰ ਲਾਓ।
ਉਹ ਮੈਨੂੰ ਪਤਾ ਬੇਬੇ, ਇਹ ਸਾਰਾ ਕੁਝ ਨਾ ਪੈਨਸ਼ਨ ਵਾਸਤੇ ਕਰਦੀਆਂ ਨੇ। ਤੂੰ ਮੇਰੀ ਗੱਲ ਸੁਣ, ਗੋਲੀ ਮਾਰ ਇਹਨਾਂ ਨੂੰ, ਮੈਨੂੰ ਫੜਾ ਦੇ, ਮੈਂ ਸੇਵਾ ਕਰ।
ਇਹ ਕੀ ਹੋਏ? ਇਹਨਾਂ ਵਰਗੇ ਤੂੰ ਨਿਕਲਿਆ ਕੰਜਰ ਕਿਸੇ ਥਾਂ ਦਾ।
ਹਾਂਜੀ
ਫੜਾ ਇਹਨੂੰ ਗੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ।
ਇਹ ਆ ਸਾਡੀ ਵੀਡੀਓ ਤੇ ਤੁਹਾਨੂੰ ਕਿਵੇਂ ਲੱਗੀ, ਸਾਨੂੰ ਲਾਈਕ ਕਮੈਂਟ ਸ਼ੇਅਰ ਕਰਕੇ
ਲੈ ਬੇਬੇ, ਪਾਣੀ ਪੀ ਲੈ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਦੱਸਿਓ।
ਤੇ ਅਸੀਂ ਇਹਦੇ 'ਚ ਇਹੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਹੈ, ਹਨਾ। ਅੱਜ ਕੱਲ ਬਹੁਤੇ ਘਰਾਂ ਦੀ ਇਹ ਕਹਾਣੀ ਹੈ ਵੀ ਜਦੋਂ ਮਾਪੇ ਬਜ਼ੁਰਗ ਹੋ ਜਾਂਦੇ ਆ ਤਾਂ ਸਿਰਫ ਉਹਨਾਂ ਦੀ ਜਿਹੜੀ ਸੰਪਤੀ ਹੁੰਦੀ ਹੈ ਜਾਂ ਵਿਚਾਰੇ ਕੋਲੇ ਚੂਣ ਪੂਣ ਹੁੰਦੀ ਹੈ, ਬੁੜੀਆਂ ਕੋਲੇ ਭਾਵੇਂ 1500 2000 ਹੋਵੇ ਪੈਨਸ਼ਨ ਦਾ, ਤਾਂ ਨੂੰਹਾਂ ਉਹ ਤੇ ਵੀ ਅੱਖ ਰੱਖ ਲੈਂਦੀਆਂ ਨੇ, ਹਨਾ।
ਆ ਜਾ। ਹਾਂਜੀ। ਹਾਂ, ਸਹੀ ਹੈ।
ਪਰ ਉਹਨਾਂ ਦੀ ਸੇਵਾ ਵੀ ਕਰਿਆ ਕਰੋ, ਹਨਾ। ਇਹ ਨਹੀਂ ਹੈਗਾ ਵੀ ਇਕੱਲੇ ਉਹਨਾਂ ਦੇ ਪੈਸੇ ਹੀ ਪਿਆਰੇ ਹੁੰਦੇ ਆ, ਪੈਸੇ ਬਾਅਦ ਚ ਹੁੰਦੇ ਆ। ਜੇ ਤੁਸੀਂ ਉਹਨਾਂ ਦਾ ਮਤਲਬ ਸਤਿਕਾਰ ਕਰੋਗੇ ਤਾਂ ਬਜ਼ੁਰਗ ਕਦੇ ਵੀ ਪੈਸੇ ਲੁਕੋ ਕੇ ਨਹੀਂ ਰੱਖਦੇ, ਉਹ ਤੁਹਾਨੂੰ ਆਪ ਆਪਦੇ ਹੱਥ ਨਾਲ ਪੈਸੇ ਦੇਣਗੇ ਤੇ ਨਾਲੇ ਉਹਨਾਂ ਨੂੰ ਵੀ ਖੁਸ਼ੀ ਮਿਲੂਗੀ, ਠੀਕ ਹੈ? ਤੇ ਤੁਹਾਡੇ ਵੀ ਉਹ ਪੈਸੇ ਚੰਗੀ ਤਰ੍ਹਾਂ ਫੇਰ ਹੀ ਰਾਸ ਆਉਣਗੇ। ਨਹੀਂ ਤਾਂ ਜੇ ਤੁਸੀਂ ਐਂ ਬਜ਼ੁਰਗਾਂ ਤੋਂ ਪੈਸੇ ਖੋਹੋਗੇ ਤਾਂ ਉਹਨਾਂ ਦੀਆਂ ਬਦ ਅਸੀਸਾਂ ਲੱਗਣਗੀਆਂ, ਇਹ ਪੈਸੇ ਤੁਹਾਡੇ ਵੀ ਕਿਸੇ ਕੰਮ ਨਹੀਂ ਆਉਣੇ।
ਨਾਲੇ ਇਹ ਕਿੱਥੇ ਲਿਖਿਆ ਵੀ ਜਦੋਂ ਬਜ਼ੁਰਗ ਹੋ ਜਾਂਦੇ ਨੇ, ਉਹਨਾਂ ਦੀ ਲੋੜਾਂ ਖਤਮ ਹੋ ਜਾਂਦੀਆਂ ਨੇ? ਉਹਨਾਂ ਨੂੰ ਫਿਰ ਵੀ ਤਾਂ ਉਨੀ ਹੀ ਜ਼ਰੂਰਤ ਹੁੰਦੀ ਹੈ ਨਾ, ਉਹਨਾਂ ਦੀਆਂ ਵੀ ਲੋੜਾਂ ਹੁੰਦੀਆਂ ਆਪਣੀਆਂ।
ਆਹੋ, ਮੁੰਡਿਆਂ ਨੂੰ ਵੀ ਹੁੰਦੀ ਆ ਨਾ।
ਹਾਂਜੀ,
ਨਾਲੇ ਭਾਈ ਮੇਰੀ ਗੱਲ ਸੁਣ ਲੈ, ਬਜ਼ੁਰਗਾਂ ਕੋਲੇ, ਮੇਰੀ ਗੱਲ ਸੁਣ ਵੇ ਮੁੰਡੇ, ਬਜ਼ੁਰਗਾਂ ਕੋਲੇ ਗੋਜੀਆਂ ਵੀ ਹੁੰਦੀਆਂ ਨੇ, ਹਨਾ।
ਆਹੋ, ਨੂੰ ਹੀ ਮੰਗੀ ਜਾਣ ਵੇ। ਹਾਂ
ਉਹਨਾਂ ਜਦੋਂ ਕੋਈ ਫਿਰ ਜਦੋਂ ਵਿਚਾਰੀ ਮਾਤਾ ਜਾਂ ਕੋਈ ਵੀ ਬਜ਼ੁਰਗ, ਹਨਾ, ਜਦੋਂ ਇਸ ਦੁਨੀਆ ਤੋਂ ਚਲਿਆ ਜਾਂਦਾ, ਫਿਰ ਨੂੰਹਾਂ ਫਿਰ ਉਹਦੀ ਪੇਟੀ ਬੰਨੀ ਪੈ ਜਾਂਦੀਆਂ ਨੇ ਵੀ ਦੇਖੀਏ ਮਾਤਾ ਨੇ ਸਾਰੀ ਉਮਰ ਚ ਕੀ ਲੁਕੋ ਲੁਕੋ ਰੱਖਿਆ
ਹਾਂਜੀ, ਸਹੀ ਗੱਲ।
ਹਾਂ।
ਹੈਗਾ, ਤੇ ਫਿਰ ਉਹ ਉਹਨੂੰ ਐਂਡ ਤੇ ਵੀ ਮਿਲ ਹੀ ਜਾਣਾ, ਉਹ ਵਿਚਾਰੇ ਨੇ ਕਿਤੇ ਨਾਲ ਨਹੀਂ ਲੈਣਾ ਹੁੰਦਾ ਹਿੱਕ ਤੇ ਧਰ ਕੇ।
ਕੀ ਕਮਾਇਆ।
ਇਸ ਲਈ ਪੈਸੇ ਨਾਲੋਂ ਜ਼ਿਆਦਾ ਆਪਦੇ ਰਿਸ਼ਤਿਆਂ ਦੀ ਕਦਰ ਕਰਿਆ ਕਰੋ।
ਹਾਂਜੀ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਬਿਲਕੁਲ ਸਹੀ ਗੱਲ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ Mandeep patialvi, ਤੇ ਆਪਣੇ ਰਿਸ਼ਤੇਦਾਰਾਂ ਮਿੱਤਰਾਂ ਦੇ ਵਿੱਚ ਫਿਲਮ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂ, ਜੇ ਕੋਈ ਇਹਨਾਂ ਵਾਂਗੂ ਕਰੇ ਤਾਂ ਇਹਨਾਂ ਦੇ ਦੋ ਦੋ ਧਰ ਦਿਓ, ਇੱਧਰ ਆ ਵੀ ਇੱਕ ਤੇਰੇ ਵੀ ਲਾ ਦਿਆਂ।
ਹਾਂਜੀ, ਤੇ ਬਾਕੀ ਇੱਕ ਜ਼ਰੂਰੀ ਸੂਚਨਾ ਹੋਰ ਜੀ, ਤੇ ਮਤਲਬ ਅਸੀਂ ਨੀਚੇ ਕੰਟੈਕਟ ਦੇ ਰਹੇ ਹਾਂ ਡੀਓਪੀ ਹਨਾ, ਕਿੱਡ, ਗੁਰਪ੍ਰੀਤ ਕਿੱਡ ਹਨਾ, ਤੇ ਜਿਨ੍ਹਾਂ ਨੇ,
ਠੀਕ ਹੈ। ਹਾਂ ਹਾਂ,
ਐਡੀਟਿੰਗ ਚੈਨਲ ਸੰਬੰਧੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ
ਹਾਂ,
ਕੋਈ ਵੀ, ਹਾਂ,
ਹਾਂਜੀ,
ਤਾਂ ਨੀਚੇ ਇਹਨਾਂ ਦਾ ਨੰਬਰ ਹੋਊਗਾ ਗੁਰਪ੍ਰੀਤ ਦਾ।
ਕਿਸੇ ਦਾ ਚੈਨਲ ਰੁਕ ਗਿਆ, ਚੱਲ ਨਹੀਂ ਰਿਹਾ, ਕੁਝ ਪ੍ਰੋਬਲਮ ਆ ਰਹੀ ਹੈ ਹਨਾ, ਤੇ ਉਹ ਜਾ ਕੇ ਕਿੱਡ ਨੂੰ ਸੰਪਰਕ ਕਰੋ।
ਹੂੰ।
ਹਾਂਜੀ, thank you.
ਠੀਕ ਹੈ, thank you, ਸਤਿ ਸ਼੍ਰੀ ਅਕਾਲ।
Okay ਜੀ, ਧੰਨਵਾਦ।